ਚੈਨੀ ਖੋਹੂਗਾ ਭਾਨਾ, ਚੈਨੀ ਖੋਹਣ ਦਾ ਪਰਚਾ ਭਾਨੇ ਤੇ। ਜ਼ਿਲ੍ਹਾ ਪਟਿਆਲੇ ਦੀ ਪੁਲਿਸ ਉਹਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ। ਮੁਕੱਦਮਾ ਨੰਬਰ 8 379 ਬੀ ਦਾ ਮੁਕੱਦਮਾ ਇੱਕ ਹੋਰ ਦੇਤਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇਹ 26 ਜਨਵਰੀ 2024 ਦੀ ਲੇਟੈਸਟ ਵੀਡੀਓ, ਜਿਹਦੇ ਵਿੱਚ ਲੱਖਾ ਸਿਧਾਣਾ ਡਿਟੇਲ ਦੇ ਵਿੱਚ ਦੱਸ ਰਿਹਾ ਹੈ ਕਿ ਭਾਨੇ ਸਿੱਧੂ ਦੀ ਜ਼ਮਾਨਤ ਹੋ ਗਈ ਸੀ, ਜਿਹੜਾ ਉਹ ਫਿਰੌਤੀ ਵਾਲਾ ਕੇਸ ਸੀ। ਉਸ ਤੋਂ ਬਾਅਦ ਭਾਨੇ ਸਿੱਧੂ ਤੇ ਨਵਾਂ ਪਰਚਾ ਪਾ ਦਿੱਤਾ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਭਾਨਾ ਸਿੱਧੂ ਕਿਸੇ ਦੀ ਸੋਨੇ ਦੀ ਚੇਨ ਲਾਹ ਕੇ ਫਰਾਰ ਹੋ ਗਿਆ, ਮਤਲਬ ਕਿ ਇੱਕ ਚੋਰੀ ਦਾ ਪਰਚਾ ਪਾ ਦਿੱਤਾ ਗਿਆ ਹੈ। ਕੀ ਇਹ ਅਸਲੀਅਤ ਜਾਂ ਭਾਨਾ ਜਾਣਦਾ ਜਾਂ ਰੱਬ ਜਾਣਦਾ, ਪਰ ਤੁਸੀਂ ਸੁਣੋ ਕਿ ਲੱਖਾ ਸਿਧਾਣਾ ਇਸ ਬਾਰੇ ਕੀ ਕਹਿ ਰਿਹਾ ਹੈ।
ਕਰਕੇ ਉਹਦੀ ਕੁੱਟਮਾਰ ਕੀਤੀ, ਉਹਦੇ ਪਾਣੀ ਪਾਇਆ, ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ। ਹੁਣ ਇਹ ਪਟਿਆਲਾ ਸੀਆਈਏ ਸਟਾਫ ਦੇ ਵਿੱਚ ਕੀ ਕਰਨਗੇ ਆਉਣ ਵਾਲੇ ਦਿਨਾਂ 'ਚ, ਇਹ ਤੁਸੀਂ ਆਪ ਹਿਸਾਬ ਲਾ ਲਿਓ, ਆਪ ਸੋਚ ਲਿਓ। ਇਹ ਇੰਨੀ ਘਿਨਾਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ, ਇੰਨੇ ਬੁੱਚੜਪਣੇ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ। ਪੰਜਾਬ ਦੇ ਲੋਕੋ, ਤੁਹਾਡੇ ਸਾਹਮਣੇ ਜੋ ਹੋ ਰਿਹਾ, ਤੁਹਾਡੇ ਸਾਹਮਣੇ ਹੋ ਰਿਹਾ। ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਖੋਹੂਗਾ ਭਾਨਾ, ਚੈਨੀ ਖੋਹਣ ਦਾ ਪਰਚਾ ਭਾਨੇ ਤੇ। ਹੁਣ ਇੱਥੋਂ ਦਾ ਸਾਫ਼ ਨਜ਼ਰ ਆਉਂਦਾ ਨਾ, ਸਾਫ਼ ਸਮਝ ਆਉਂਦੀ ਹੈ ਗੱਲ ਦੀ, ਜਿਹੜੇ ਕਈ ਆਮ ਆਦਮੀ ਪਾਰਟੀ ਦੇ ਹਮਾਇਤੀ ਚੀਕਾਂ ਮਾਰਦੇ ਸੀ, ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ, ਹੋ ਸਕਦਾ ਭਾਨੇ ਨੇ ਲੈ ਲਏ ਹੋਣ ਜੀ, ਪੈਸੇ ਮੰਗ ਲਏ ਹੋਣ ਜੀ। ਹੁਣ ਭਾਨੇ ਨੇ ਐ ਵੀ ਕਰ ਵੀ ਹਾਂ, ਚੈਨੀਆਂ ਵੀ ਖੋਹ ਲਈਆਂ ਹੋਣਗੀਆਂ। ਤੁਸੀਂ ਤਾਂ ਉਹ ਲੋਕ ਹੋ, ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ, ਇਹ ਜੇਲ੍ਹਾਂ 'ਚ ਵੀ ਸਟਾਈ ਜਾਂਦਾ, ਕਟਾਈ ਵੀ ਜਾਂਦਾ, ਜਲੀਲ ਵੀ ਕਰਾਈ ਜਾਂਦਾ, ਉਹਨਾਂ ਦੀਆਂ ਵੀਡੀਓ ਨੰਗਿਆਂ ਦੀਆਂ ਹੀ ਬਣਾਈ ਜਾਂਦਾ। ਤੁਸੀਂ ਨਹੀਂ ਮੰਨਣਾ। ਤੁਸੀਂ ਇੱਕੋ ਹੀ ਰੱਟ ਲਾਈ ਰੱਖਣੀ ਹੈ ਕਿ ਇਹ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ। ਇੱਕ ਪਾਸੇ ਅੱਜ ਇਹ ਬਿਆਨ ਦੇ ਕੇ ਗਿਆ ਪਟਿਆਲੇ, ਆਪਣੇ ਲੁਧਿਆਣੇ, ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ।